ਖੁਦਕੁਸ਼ੀਆਂ ਹੁੰਦੀਆਂ ਰਹਿਣਗੀਆਂ, ਨਸ਼ੇ ਇਦਾਂ ਚੱਲਦੇ ਰਹਿਣਗੇ, ਜਾਂ ਨਸ਼ਿਆਂ ਦੇ ਨਾਂ ਤੇ ਬੁਲਡੋਜ਼ਰ ਇਹ ਕੁਛ ਲਿਆ ਕੇ, ਅਸਲ 'ਚ ਬੁਲਡੋਜ਼ਰ, ਸਾਰੇ ਦੇ ਸਾਰੇ ਬੁਲਡੋਜ਼ਰ ਇੱਕ ਇੱਕ ਘਰ ਚੁਣ ਕੇ ਕਿਸਾਨ ਆਗੂਆਂ ਦੇ ਘਰਾਂ ਤੇ ਚੱਲਣੇ ਨੇ, ਮਜ਼ਦੂਰ ਆਗੂਆਂ ਦੇ ਘਰਾਂ ਤੇ ਚੱਲਣੇ ਨੇ। ਅਸਲ 'ਚ ਰਿਹਰਸਲ ਹੋ ਰਹੀ ਹੈ। ਉਹਨਾਂ ਰਾਹਾਂ ਤੇ ਰਿਹਰਸਲ ਹੋ ਸਕਦੀ ਹੈ ਜਿੱਥੋਂ ਹੁੰਗਾਰਾ ਮਿਲ ਸਕੇ, ਲੋਕ ਕਹਿ ਸਕਣ ਕਿ ਵੀ ਜੇ ਨਸ਼ਾ ਵੇਚਦੇ ਨੇ ਫਿਰ ਕੀ ਹੋਇਆ ਜੇ ਘਰ ਢਾਹ ਤਾ। ਪਹਿਲਾ ਬੁਲਡੋਜ਼ਰ ਇਹਨਾਂ ਨੂੰ ਕਚਹਿਰੀਆਂ 'ਚ ਚਲਾਉਣਾ ਚਾਹੀਦਾ। ਇਹ ਕਚਹਿਰੀਆਂ ਫਿਰ ਕਾਹਦੇ ਵਾਸਤੇ ਨੇ? ਅਦਾਲਤਾਂ ਕਾਹਦੇ ਵਾਸਤੇ ਰੱਖੀਆਂ ਹੋਈਆਂ? ਜੇ ਫੈਸਲੇ ਤੁਸੀਂ ਕਰਨੇ ਨੇ, ਪਹਿਲਾਂ ਬੁਲਡੋਜ਼ਰ ਉਧਰ ਚਲਾਓ, ਉਹਨਾਂ ਨੂੰ ਪਾਸੇ ਕਰੋ ਆਪਦੀਆਂ ਨੂੰ ਜਿਹੜੀਆਂ ਬਣਾਈਆਂ ਨੇ ਲੋਕਾਂ ਨੂੰ ਲੁੱਟਣ ਵਾਸਤੇ। ਤੁਹਾਨੂੰ ਹਾਈ ਕੋਰਟ ਦੀ, ਸੁਪਰੀਮ ਕੋਰਟ ਦੀ ਕੋਈ ਲੋੜ ਨਹੀਂ, ਐਲਾਨ ਕਰੋ, ਤੁਸੀਂ ਆਪੇ ਫੈਸਲਾ ਕਰਿਆ ਕਰੋ, ਉਦੋਂ ਬਾਅਦ ਬੁਲਡੋਜ਼ਰ ਕੱਢ ਲਿਆ ਕਰੋ, ਲੋਕ ਦੇਖ ਲੈਣਗੇ ਕਿਹੜਾ ਰੋਕਣਾ ਬੁਲਡੋਜ਼ਰ ਤੇ ਕਿਹੜਾ ਤੁਸੀਂ ਉੱਤੇ ਚਾੜ੍ਹਨਾ। ਸੋ ਇਹ ਤੋਂ ਮੈਂ ਪਤਾ, ਇਹ ਉਹ ਲੋਕ ਨੇ ਜਿਹੜੇ, ਕਮਾਲ ਦੀ ਗੱਲ ਹੈ, ਜਿਹੜੇ ਕਹਿਣਗੇ ਕਾਨੂੰਨ ਨਹੀਂ ਹੱਥ 'ਚ ਲੈਣ ਦੇਣਾ। ਇਹ ਤੁਸੀਂ ਸਿੱਖ ਕੇ ਦੇਖੋ ਵੀ ਕਿਹੜੇ ਕਿਹੜੇ ਕਾਨੂੰਨ ਨੇ। ਸੋ ਇਸ ਧਰਤੀ ਦੇ ਉੱਤੇ ਬਹੁਤ ਵੱਡੀ ਕਾਲੀ ਹਨੇਰੀ ਦੀ ਤਿਆਰੀ ਹੈ। ਉਧਰੋਂ ਕੋਈ ਕਸਰ ਨਹੀਂ ਹੈ। ਜੇ ਕਸਰ ਆ, ਉਹ ਮਾੜੇ ਨਾਪ ਤੋਲ ਹੀ ਕਰਦੇ ਆ ਨੇ। ਉਹਨਾਂ ਦਾ ਨਿਸ਼ਾਨਾ ਇਹ ਹੈ, ਜਿਹੜਾ ਅੱਜ ਦੀ 1 ਮਈ ਦੀ ਵੱਡੀ ਪ੍ਰਾਪਤੀ ਹੋਵੇ, ਇਹ ਗੱਲ ਆਪਣੇ ਲੜ ਬੰਨ੍ਹ ਕੇ ਲੈ ਕੇ ਜਾਇਓ। ਨਿਸ਼ਾਨਾ ਇਹ ਹੈ ਕਿ ਇਸ ਤਰ੍ਹਾਂ ਇਕੱਠ ਨਹੀਂ ਹੋਣ ਦੇਣੇ। ਨਾਟਕ ਮੇਲੇ ਵੀ ਬਿਲਕੁਲ ਬੰਦ ਕਰਨੇ ਨੇ। ਐਲਾਨ ਕਰਨਗੇ ਵੀ ਸਰਕਾਰ ਤੋਂ ਮਨਜ਼ੂਰੀ ਲਓ, ਪਹਿਲਾਂ ਦਿਖਾਓ ਕਿਹੜਾ ਨਾਟਕ ਕਰਨਾ, ਕਿਹੜਾ ਸਮਾਗਮ ਕਰਨਾ, ਕਿਹੜੇ ਉੱਥੇ ਗੀਤ ਹੋਣੇ ਨੇ। ਜੇ ਤੁਹਾਨੂੰ ਡੀਸੀ, ਐਸਡੀਐਮ ਮਨਜ਼ੂਰੀ ਦਊਗਾ ਤਾਂ ਸਮਾਗਮ ਕਰ ਲਿਓ, ਨਹੀਂ ਤਾਂ ਅਸੀਂ ਕਹਾਂਗੇ ਤੁਹਾਨੂੰ ਮਨਜ਼ੂਰੀ ਨਹੀਂ ਜੀ ਹੈ, ਅਸੀਂ ਨਹੀਂ ਕਰਨ ਦੇਣੇ। ਇਹ ਇਸ ਵਾਸਤੇ ਆ ਕਿ ਲੋਕਾਂ ਨੂੰ ਕੋਈ ਜਗਾਵੇ ਨਾ। ਤੇ ਇਸੇ ਤਰ੍ਹਾਂ ਪਿੰਡ ਪਿੰਡ, ਗਲੀ ਗਲੀ ਦੇ ਉੱਤੇ, ਚਾਹੇ ਉਹ ਜੰਗਲ ਜਲ ਜ਼ਮੀਨ ਲਈ ਆ, ਚਾਹੇ ਆਪਣੀਆਂ ਜ਼ਮੀਨਾਂ ਬਚਾਉਣ ਲਈ ਆ, ਚਾਹੇ ਉਹ ਜਿਹੜੀ ਹੈ ਨਵੀਂ ਖੇਤੀ ਨੀਤੀ ਬਾਰੇ ਹੈ, ਨਵੀਂ ਮੰਡੀਕਰਨ ਦੀ ਨੀਤੀ ਦੇ ਸੰਬੰਧ ਦੇ ਵਿੱਚ ਹੈ, ਚਾਹੇ ਉਹ ਫਾਂਸੀ ਦਾ ਹੱਲਾ ਜਿਹੜਾ ਬੋਲਿਆ ਜਾ ਰਿਹਾ ਇਹਦੇ ਬਾਰੇ ਹੈ, ਚਾਹੇ ਉਹ ਸਾਰਾ ਮੁਲਕ, ਜਿਵੇਂ ਇੱਕ ਈਸਟ ਇੰਡੀਆ ਕੰਪਨੀ ਨੇ ਪੂਰੇ ਦੇ ਪੂਰੇ ਮੁਲਕ ਤੇ ਕਬਜ਼ਾ ਕਰਿਆ ਸੀ, ਹੁਣ ਵੱਡੀਆਂ ਕੰਪਨੀਆਂ ਆ ਰਹੀਆਂ ਨੇ। ਸੋ ਯੁੱਧ ਸਿੱਧਮ ਸਿੱਧਾ, ਐਨ ਐਲਾਨੀਆ ਤੌਰ ਤੇ ਯੁੱਧ ਸਿੱਧਮ ਸਿੱਧਾ। ਅਗਲੇ ਸਮੇਂ 'ਚ ਪੂਰੇ ਮੁਲਕ ਦੇ ਲੋਕਾਂ ਨੂੰ ਇੱਕ ਪਾਲ 'ਚ ਖੜੇ ਹੋਣਾ ਪੈਣਾ ਔਰ ਇੱਕ ਦੂਜੇ ਨਾਲ ਜੋਟੀ ਪਾਉਣੀ ਪੈਣੀ ਹੈ। ਇਸ ਕਰਕੇ ਪਿੰਡ ਪਿੰਡ, ਗਲੀ ਗਲੀ ਆਈਏ ਤੇ ਰੰਗ ਕਰਮੀਆਂ ਨੂੰ ਵੀ ਬੇਨਤੀ ਆ, ਨਾਟਕਾਂ ਵਾਲਿਆਂ ਨੂੰ ਵੀ, ਕਵਿਤਾ ਤੇ ਗੀਤਾਂ ਵਾਲਿਆਂ ਨੂੰ ਵੀ, ਵੀ ਉਹ ਇਸ ਕਿਸਮ ਦੇ ਵਿਸ਼ੇਸ਼ ਸਮਾਗਮ ਨਾ ਉਡੀਕਣ। ਜਿੱਥੇ ਕਿਤੇ ਵੀ ਲੋਕ ਲੜਦੇ ਨੇ, ਜਿੱਥੇ ਵੀ ਲੋਕ ਬੋਲਦੇ ਨੇ, ਜਿੱਥੇ ਵੀ ਕਿਤੇ ਲੋਕ ਮੈਦਾਨ 'ਚ ਨੇ, ਉੱਥੇ ਨਾਟਕ ਟੀਮਾਂ ਜਾਣ ਤੇ ਨਾਟਕਾਂ ਦੀ ਸਕ੍ਰਿਪਟਾਂ ਵੀ ਨਵੀਆਂ ਲਿਖੀਆਂ ਜਾਣ, ਨਵੇਂ ਤਰੀਕੇ ਦੀਆਂ। ਇਹ ਨਹੀਂ ਕਿ ਉਹ ਵੱਡੀ ਸਟੇਜ ਭਾਲਣਗੇ, ਨਵੇਂ ਨਾਟਕ ਲਿਖਣਗੇ ਤੇ ਇਸ ਕਿਸਮ ਦੇ ਕੰਮ ਕਰਨ ਜਿਹਦੇ ਲਿਹਾਜ਼ ਨਾਲ ਅਸੀਂ ਉਹੋ ਜਿਹੀਆਂ ਹਾਲਤਾਂ ਦੇ ਵਿੱਚ ਕੰਮ ਕਰ ਸਕੀਏ ਜਿਹੜੀਆਂ ਉੱਥੇ ਢੁਕਵੀਆਂ ਹੋਣ। ਕਾਰਖਾਨੇ ਦਾ ਗੇਟ ਹੈ, ਕਾਲਜ ਦਾ ਗੇਟ ਹੈ, ਯੂਨੀਵਰਸਿਟੀ ਦਾ ਗੇਟ ਹੈ, ਜਾਂ ਇਸੇ ਤਰ੍ਹਾਂ ਦੇ ਨਾਲ ਵੱਖ ਵੱਖਰੀਆਂ ਥਾਵਾਂ ਦੇ ਉੱਤੇ ਜਿਹੜੇ ਲੋਕ ਲੜਦੇ ਨੇ। ਮੰਨ ਲਓ ਇਹ ਭੂੰਦੜੀ ਦੇ ਵਿੱਚ ਕਿੱਡਾ ਵੱਡਾ ਸੰਘਰਸ਼ ਹੋਇਆ ਤੇ ਅਖਾੜੇ ਪਿੰਡ 'ਚ ਕਿੱਡਾ ਵੱਡਾ ਜ਼ਬਰਦਸਤ ਅਖਾੜਾ ਲੱਗਿਆ, ਜਿਉਂ 'ਚ ਕਿਹੋ ਜਿਹਾ ਅਖਾੜਾ ਲੱਗਿਆ ਤੇ ਚੌਕੇ 'ਚ ਕਿਹੋ ਜਿਹਾ ਅਖਾੜਾ ਲੱਗਿਆ। ਗੁਰਦਾਸਪੁਰ ਦੇ ਵਿੱਚ ਜਿਹੜੀਆਂ ਗੁਰਦਾਸਪੁਰ ਦੇ ਇਲਾਕੇ ਦੀਆਂ ਮੰਨੀਆਂ ਪਰਮੰਨੀਆਂ ਨਸ਼ੇ ਵੇਚਦੀਆਂ ਗੁੰਡੀਆਂ ਬਦਮਾਸ਼ ਔਰਤਾਂ ਨੇ, ਉਹ ਪੁਲਿਸ ਵਾਲੇ ਲੈ ਕੇ ਆਏ, ਉਹਨਾਂ ਨੂੰ ਨਾਲ ਲਾਇਆ ਤੇ ਤਾਂ ਜੋ ਕਿਸਾਨ ਔਰਤਾਂ ਦੀਆਂ ਗੁੱਤਾਂ ਪੱਟੀਆਂ ਜਾਣ ਤੇ ਉਹਨਾਂ ਨੂੰ ਗੋਡਿਆਂ ਹੇਠ ਲੈ ਕੇ ਕੁੱਟਿਆ ਜਾਵੇ। ਸਾਰੀਆਂ ਛਟੀਆਂ ਹੋਈਆਂ ਬਦਮਾਸ਼ ਔਰਤਾਂ ਇਕੱਠੀਆਂ ਕਰੀਆਂ, ਐਸਐਸਪੀ ਨੂੰ ਪਤਾ, ਸਿਵਲ ਪ੍ਰਸ਼ਾਸਨ ਨੂੰ ਪਤਾ, ਐਲਾਨੀਆ ਤੌਰ ਦੇ ਉੱਤੇ ਔਰ ਸਾਰੀਆਂ ਜਥੇਬੰਦੀਆਂ ਨੇ ਜਿਹੜਾ ਉਹ ਨਸ਼ਰ ਕੀਤੀ ਆ ਉਹ ਗੱਲ। ਸੋ ਅਗਲੇ ਸਮੇਂ 'ਚ ਇੱਕ ਧਾਰਾ, ਇੱਥੇ ਬੂਟਾ ਸਿੰਘ ਜੀ ਬੈਠੇ ਨੇ ਤੇ ਤੁਸੀਂ ਮਿਲ ਕੇ ਵੀ ਜਾਇਓ, ਸਾਡੇ ਵਿਦਵਾਨ ਲੋਕ ਨੇ, ਉਹ ਤੁਹਾਨੂੰ ਦੱਸਣਗੇ ਕਿ ਜਿਸ ਮੌਕੇ ਪੰਜਾਬ ਦੇ ਲੋਕਾਂ ਨੂੰ ਅਸੀਂ ਇਹ ਹੋਕਾ ਦਿੱਤਾ ਸੀ ਕਿ ਇਹਨਾਂ ਨੇ ਇਹ ਆਪਣੇ ਹੱਥ ਦੇ ਵਿੱਚ ਤਾਕਤ ਲੈ ਲਈ ਹੈ ਕਿ ਹੁਣ ਪੁਲਿਸ ਨੂੰ ਤੇ ਫੌਜ ਨੂੰ ਤੁਸੀਂ ਇਹ ਗੱਲ ਨਹੀਂ ਕਹਿ ਸਕਦੇ ਵੀ ਤੁਹਾਡੇ ਨਾਲ ਹਮਲਾ ਕਰਨ ਵਾਸਤੇ ਆਹ ਸਿਵਲ ਵਰਦੀ 'ਚ ਕੌਣ ਆ, ਮੂੰਹ ਢਕਿਆ ਹੋਊਗਾ। ਉਹ ਕਹਿੰਦੇ ਢੱਕ ਕੇ ਰੱਖ ਸਕਦੇ ਹਾਂ ਅਸੀਂ, ਵਰਦੀ ਹੋਵੇ ਨਾ ਹੋਵੇ, ਉਹਦੇ ਬੈਜ ਲੱਗਿਆ ਹੋਵੇ ਨਾ ਲੱਗਿਆ ਹੋਵੇ, ਜਾਣੀ ਬਾਊਂਸਰ ਜਿਹੇ ਜਿਹੇ ਆਪਣੇ ਜਿਹੜੇ ਮੈਰਿਜ ਪੈਲਸ ਹੁੰਦੇ ਆ, ਉਹਨਾਂ 'ਚ ਵੱਡੇ ਵੱਡੇ ਡੌਲਿਆਂ ਵਾਲੇ ਤੁਸੀਂ ਦੇਖਦੇ ਹੋ, ਜਿਵੇਂ ਪ੍ਰਾਈਵੇਟ ਬੱਸਾਂ ਵਾਲਿਆਂ ਦੇ ਨਾਲ ਚਾਰ ਚਾਰ ਚਾੜ੍ਹੇ ਹੁੰਦੇ ਆ, ਮਾੜਾ ਜਿਹਾ ਕੋਈ ਬੋਲੇ ਦੋ ਦੋ ਰਖੜੇ ਮਾਰਦੇ ਆ ਉਸੇ ਵੇਲੇ। ਸੋ ਇਸ ਤਰ੍ਹਾਂ ਦੀ ਗੁੰਡਾ ਫੋਰਸ, ਪ੍ਰਾਈਵੇਟ ਫੋਰਸ ਵੀ ਨਾਲ ਤਿਆਰ ਕੀਤੀ ਜਾ ਰਹੀ ਆ। ਜਿਹੜੀ ਨਵੇਂ ਕਿਸਮ ਦੀ ਸਰਵਾ ਜੁੜਮ ਜਿਹੜੀ ਜੰਗਲ ਦੇ ਖੇਤਰਾਂ ਸੀ, ਉਹ ਪੰਜਾਬ ਦੇ ਵਿੱਚ ਤਿਆਰੀ ਕੀਤੀ ਜਾ ਰਹੀ ਆ। ਬਹੁਤ ਭਿਆਨਕ ਹਾਲਤਾਂ ਨੇ, ਜਿਹਦੇ ਵਿੱਚ ਸਭ ਤੋਂ ਵੱਧ ਤਾਕਤਵਰ ਗੱਲ ਹੋਊਗੀ ਗਿਆਨ, ਸੂਝ-ਬੂਝ, ਸਮਝਦਾਰੀ ਦੀ ਲੜਾਈ। ਉਸ ਤਰ੍ਹਾਂ ਦੀ ਲੜਾਈ ਨਹੀਂ ਵੀ ਅੰਦਰ ਵੜ ਕੇ ਚਾਹੇ ਅਸੀਂ 3 ਮੀਲ ਦਾ ਕੜਾਹ ਖਾਈ ਜਾਈਏ, ਬਾਅਦ ਚ ਕਹਿ ਦਈਏ ਸਾਡੇ ਤਾਂ 6 ਮਹੀਨੇ ਖਾ ਲਓ, ਸਾਡੇ ਕੋਲੋਂ ਮਰਨ ਵਰਤ ਚਾਹੇ, ਸਾਨੂੰ ਕੁਝ ਨਹੀਂ ਹੁੰਦਾ। ਅੰਦਰ ਵੜ ਕੇ ਅਸੀਂ ਚਾਹੇ ਬੇਸਣ ਦਾ 3 ਮੇਲ ਦਾ ਕੜਾਹ ਛਕਦੇ ਰਹੀਏ। ਸੋ ਇਹ ਸੂਝ-ਬੂਝ ਦੀ ਜਦੋਜਹਿਦ ਜਿਹੜੀ ਲੋਕਾਂ ਨੂੰ ਤੀਜੀ ਅੱਖ ਦੇਵੇ, ਲੋਕਾਂ ਨੂੰ ਇਕੱਠੇ ਹੋਣ।